ਮਲਾ ਜੀ ਜਿਹੜਾ 42 ਲੱਖ ਦਾ ਗਵਨ ਦਾ ਮਾਮਲਾ ਸਾਹਮਣੇ ਆਡਿਟ ਦੇ ਵਿੱਚ ਸਰ ਸਾਹਮਣੇ ਕਿਸ ਚੀਜ਼ ਦੇ ਰਿਲੇਟਡ ਜਿਹੜੇ BCL ਵਾਲਾ ਹੈ ਸਾਡੀ ਇੱਥੇ ਜਿਹੜੀ BCL ਲੈਬ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਆਡਿਟ ਕਰਵਾਇਆ ਸੀ ਉਹਦੇ ਵਿੱਚ ਜਿਹੜਾ ਆਇਆ ਹੈਗਾ ਜੋ ਵੀ ਰੌਂਡ ਜਿਹਨੇ PCL ਦਾ ਆਡਿਟ ਕੀਤਾ ਸਾਡੇ ਡਿਪਾਰਟਮੈਂਟ ਨੇ ਤੇ ਉਹਦੇ ਜੋ ਫਾਈਂਡਿੰਗਸ ਹੈਗੀਆਂ ਉਹ ਅਸੀਂ ਪ੍ਰਿੰਸੀਪਲ ਡਾਇਰੈਕਟਰ ਪ੍ਰਿੰਸੀਪਲ 로ਜਿੰਦਰਾ ਹਸਪੀਟਲ ਵਾਲੇ ਨੂੰ ਭੇਜੀਆਂ ਜੀ ਉੱਥੇ ਫਿਰ ਉਹ ਉਹਨਾਂ ਨੇ ਇਨਕੁਆਇਰੀ ਕਰਵਾਣਗੇ ਉਹਦਾ ਕੀ ਹੈ ਸਰ ਕਮੇਟੀ ਵੀ ਬਣਾਈ ਗਈ ਹੈ ਕੋਈ ਹਾਂਜੀ ਉਹ ਪ੍ਰਿੰਸੀਪਲ ਸਾਹਿਬ ਵੱਲੋਂ ਸ਼ਾਇਦ ਕਮੇਟੀ ਬਣੇਗੀ ਸਰ ਇਹ ਪਤਾ ਕਿਵੇਂ ਲੱਗਿਆ ਜੀ ਵੀ 42 ਲੱਖ ਰੁਪਏ ਦਾ ਫਰਾਡ ਨਹੀਂ ਪਤਾ ਨਹੀਂ ਜੀ ਅਸੀਂ ਇਹ ਸਾਡਾ ਰੁਟੀਨ ਹੁੰਦਾ ਜੀ ਅਸੀਂ ਆਡਿਟ ਕਰਵਾਉਂਦੇ ਰਹਿੰਦੇ ਹਾਂ ਰੁਟੀਨ ਆਡਿਟ ਹੁੰਦਾ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਸਰ ਪੀਰੀਅਡ ਟਾਈਮ ਪੀਰੀਅਡ ਦਾ ਹੋਇਆ ਸੀ ਇਹ ਆਡਿਟ 23 ਤੇ 24 ਦਾ ਹੋਇਆ ਸੀ ਜੀ 1 ਸਾਲ ਲਈ ਹੋਇਆ ਸੀ ਇਸਰ ਉਹਦੇ ਚ ਸ਼ਮੂਲੀਤ ਕੇਸ ਦੀ ਦੇਖੀ ਗਈ ਹੈ ਕੀ ਲੱਗਦਾਗਾ ਕੀ ਦੀ ਸਰ ਪ੍ਰਾਈਵੇਟ ਕਰਵਾਉਣਾ ਜਾਂ ਪ੍ਰਾਈਵੇਟ ਕਿੰਨੇ ਹੀ ਪ੍ਰਾਈਵੇਟ ਤੇ ਕੁਛ ਨਹੀਂ ਹੈ ਜੀ ਗਵਰਨਮੈਂਟ ਵਾਲੀ ਹੈ ਹਾਂਜੀ ਤੇ ਸਟਾਫ ਦੇ ਮੈਂਬਰਾਂ ਦਾ ਇਹ ਹਜੇ ਕੁਛ ਨਹੀਂ ਪਤਾ ਜੀ ਅਦੀ ਇਨਕੁਆਇਰੀ ਹੋਏਗੀ ਜੀ ਇਨਕੁਆਇਰੀ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਨੂੰ ਮੈਂ ਕੇਸ ਭੇਜ ਦਿੱਤਾ ਸਾਰਾ ਹਾਂਜੀ ਤੇ ਉਹ ਇਸ ਤੇ ਇਨਕੁਆਰੀ ਕਰਨਗੇ ਤੇ ਫਿਰ ਉਸ ਤੋਂ ਬਾਅਦ ਅਸਾਨੂੰ ਪਤਾ ਲੱਗੇਗਾ ਕਿ ਐਕਚੁਅਲ ਜਿਹੜਾ ਕੀ ਪੋਜੀਸ਼ਨ ਹੈ ਜੀ ਸਰ ਜੇਕਰ ਇਹ ਗੱਲ ਕਰੀ ਜਾਵੇ ਜਿਵੇਂ ਫੀਸ ਦਾ ਕੀ ਪ੍ਰੋਸੈਸ ਸੀ ਜੀ ਇਹ ਕਿਵੇਂ ਇਹ ਫਰਾਡ ਹੋ ਸਕਿਆ ਉੱਥੇ ਜਿਹੜਾ 42 ਮੈਨੂਅਲੀ ਸਰ ਰਸੀਦਾ ਕੱਟੀਆਂ ਜਾਂਦੀਆਂ ਸੀ ਰਸੀਦ ਵਗੈਰਾ ਕਿਵੇਂ ਜਮਾ ਕਰਾਉਣ ਵੇਲੇ ਕੁਝ ਗੜਬੜ ਹੋਈ ਇਹ ਤੋਂ ਬਾਰੇ ਨਾ ਇਹਦੇ ਬਾਰੇ ਹਜੇ ਅਸੀਂ ਕੁਝ ਨਹੀਂ ਕਹਿ ਸਕਾਂਗੇ ਕਿਉਂਕਿ ਕਾਫੀ ਚੀਜ਼ਾਂ ਸਾਹਮਣੇ ਆਈਆਂ ਜਿਹੜੀਆਂ ਕਿ ਅਸੀਂ ਇਨਕੁਆਰੀ ਕਰ ਰਹੇ ਹਾਂ ਪ੍ਰਿੰਸੀਪਲ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਇਨਕੁਆਰੀ ਕਰਵਾ ਰਹੇ ਹਾਂ ਉਹ ਉਹਦੇ ਵਿੱਚੋਂ ਹੀ ਪਤਾ ਚੱਲੇਗਾ ਵੀ ਇਹ ਜਿਹੜੀ ਰਸ਼ੀਦ ਕਿਵੇਂ ਕੱਟੀ ਜਾਂਦੀ ਸੀ ਕਿਵੇਂ ਹੈ ਕੀ ਹੈ ਸਾਰਾ ਕੁਝ ਕਿ ਸਰ ਹੁਣ ਕੁਝ ਜਿਵੇਂ ਹੁਣ ਗਵਰਨ ਸਾਹਮਣੇ ਆ ਜੀ ਹੁਣ ਕੋਈ ਤੁਹਾਡੇ ਵੱਲੋਂ ਰეკਮੈਂਡ ਕੀਤਾ ਗਿਆ ਹੋਵੇ ਕਿ ਜਿਵੇਂ ਆਨਲਾਈਨ ਜਿਵੇਂ ਪਰਚੀ ਹੁੰਦੀ ਨੇ ਐਵੇਂ ਦਾ ਕੋਈ ਸਿਸਟਮ ਸ਼ੁਰੂ ਕੀਤਾ ਉਹ ਸਾਰਾ ਸਾਰਾ ਸਟਾਰਟ ਕਰਾ ਦਿੱਤਾ ਜੀ ਸਾਰੇ ਹਸਪੀਟਲ ਦੇ ਵਿੱਚ ਸਾਰਾ ਆਨਲਾਈਨ ਸਟਾਰਟ ਕਰ ਦਿੱਤਾ ਜੀ ਕੰਪਿਊਟਰਾਈਜ਼ਡ ਕੈਸ਼ ਕਾਊਂਟਰ ਬਣਾ ਦਿੱਤੇ ਹੁਣ ਮੈਨੂਅਲ ਜਿਹੜੀ ਕੱਟੀ ਜਾਂਦੀ ਸੀ ਰਸ਼ੀਦ ਉਹ ਨਹੀਂ ਹੋ ਰਹੀ ਉਸ ਸਾਰਾ ਕੁਝ ਕੰਪਿਊਟਰਾਈਜ਼ਡ ਆਨਲਾਈਨ ਹੋਏਗਾ ਜੀ ਉਹਦੇ ਵਿੱਚ ਇਸ ਤਰ੍ਹਾਂ ਦੇ ਕੋਈ ਚਾਂਸ ਨਹੀਂ ਹੋਣਗੇ ਉਹ ਤਾਂ ਇਮੀਡੀਏਟਲੀ ਮੈਂ ਸਟਾਰਟ ਕਰਵਾ ਦਿੱਤਾ ਜੀ ਉਸ ਤੋਂ ਬਾਅਦ ਸਾਨੀ ਸਾਹਿਬ ਕੀ ਲੱਗਦਾ ਹੈਗਾ ਵੀ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਤੁਸੀਂ ਇਨਕੁਆਰੀ ਕਰਾ ਸਕਦੇ ਹੋ ਜਾਂ ਆਡਿਟ ਰਿਪੋਰਟ ਮੰਗ ਸਕਦੇ ਹੋ ਕਿ ਐਕਸਲੈਂਟ ਡਿਪਾਰਟਮੈਂਟ ਹੋ ਗਿਆ ਜਾਂ ਹੋਰ ਲੈਬਸ ਹੋ ਗਈਆਂ ਹਾਂ ਜਿੱਥੇ ਕੁਝ ਇਸ ਤਰ੍ਹਾਂ ਦਾ ਸਾਨੂੰ ਲੱਗਿਆ ਜੀ ਹੁਣ ਤੇ ਵੈਸੇ ਹੀ ਤੁਹਾਨੂੰ ਮੈਂ ਦੱਸਿਆ ਸਾਰੇ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਆਨਲਾਈਨ ਸਟਾਰਟ ਕਰ ਦਿੱਤਾ ਔਰ ਸਾਰੇ ਡਾਟਾ ਐਂਟਰੀ ਆਪਰੇਟਰ ਤੈਨਾਤ ਕਰ ਦਿੱਤੇ ਕੰਪਿਊਟਰ ਕੈਸ਼ ਕਾਊਂਟਰਸ ਲਗਾ ਦਿੱਤੇ ਜਿੱਥੇ ਕਿ ਸਾਰਾ ਕੁਝ ਜੋ ਜਿੰਨੇ ਵੀ ਟੈਸਟ ਹੁੰਦੇ ਆ ਚਾਹੇ ਉਹ ਰੇਡੀਓਲੋਜੀ ਦੇ ਟੈਸਟ ਹੈ ਬੀਸੀਐਲ ਦੇ ਟੈਸਟ ਹੈ ਬਲੱਡ ਟੈਸਟ ਹੈ ਬਾਇਓਕੈਮਿਸਟਰੀ ਪੈਥੋਲੋਜੀ ਦੇ ਟੈਸਟ ਹੈ ਸਾਰਾ ਕੁਝ ਕੰਪਿਊਟਰਾਈਜ਼ਡ ਹੋਏਗਾ ਜੀ ਤੇ ਉਹਦੇ ਵਿੱਚ ਇਹ ਵਾਲੀਆਂ ਚੀਜ਼ਾਂ ਹੁੰਦਾ ਕੋਈ ਰਹਿ ਨਹੀਂ ਜਾਂਦਾ ਜੀ ਸਰ ਬੀਸੀਐਲ ਲੈਬ ਦੀ ਗੱਲ ਕਰੀ ਜਾਵੇ ਟੈਸਟ ਕੀ ਕਿਹੜੇ-ਕਿਹੜੇ ਹੁੰਦੇ ਸੀ ਉੱਥੇ ਉੱਥੇ ਸਾਰੇ ਟੈਸਟ ਹੁੰਦੇ ਸੀ ਜੀ ਬਾਇਓਕੈਮਿਸਟਰੀ ਦਾ ਟੈਸਟ ਹੁੰਦੇ ਸੀ ਪੈਥੋਲੋਜੀ ਤੇ ਮਾਈਕਰੋਬਾਇਓਲੋਜੀ ਤੇ ਸਾਰੇ ਟੈਸਟ ਹੁੰਦੇ ਆ ਜੀ ਉੱਥੇ ਹੀ ਹੁੰਦੇ ਆ ਸਰ ਜਿਹੜਾ ਕੰਪਿਊਟਰਾਈਜ਼ ਕੀਤਾ ਕਿ ਇਸ ਆਡਿਟ ਰਿਪੋਰਟ ਤੋਂ ਬਾਅਦ ਮੈਨੂਅਲੀ ਕੰਮ ਹਟਾਇਆ ਗਿਆ ਤੇ ਉਹਨੂੰ ਕੰਪਿਊਟਰਿਕਰਨ ਕੀਤਾ ਗਿਆ ਉਸ ਦਾ ਹਾਂਜੀ ਪਹਿਲਾਂ ਇਹ ਮੈਨੂਅਲ ਸਾਰਾ ਕਿਤੇ ਹੋ ਰਿਆ ਸੀ ਜੀ ਸਾਰੇ ਰਜਿੰਦਰਾ ਹਸਪੀਟਲ ਦੇ ਵਿੱਚ ਤੇ ਅਸੀਂ ਸਾਰਾ ਟੋਟਲੀ ਸਾਰਾ ਪ੍ਰੋਸੈਸ ਪਹਿਲਾਂ ਦਾ ਚੱਲ ਰਿਹਾ ਸੀ ਤੇ ਅਸੀਂ ਹੁਣ ਇਮੀਡੀਏਟਲੀ ਉਸ ਤੇ ਸ਼ਿਫਟ ਕਰ ਦਿੱਤਾ ਤਿੰਨ ਚਾਰ ਦਿਨ ਹੋ ਗਏ ਜੀ ਉਹਦੇ ਵਿੱਚ ਬਹੁਤ ਫਰਕ ਪੈ ਰਿਹਾ ਤੇ ਸਾਰਾ